ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬਾਈ ਆਪਾਂ ਜਮਾਂ ਹਰਿਆਣੇ ਦੇ ਬਾਰਡਰ ਤੇ ਖੜੇ ਆਂ ਤੇ ਬਾਈਆਂ ਦਾ ਪਿੰਡ ਤੁਹਾਨੂੰ ਦੱਸਦੇ ਆਂ ਵੀ ਕਿਹੜਾ। ਪਹਿਲਾਂ ਤੁਹਾਨੂੰ ਮੱਝ ਬਾਰੇ ਦੱਸ ਦਈਏ ਵੀ ਇਹ ਮੱਝ ਆ ਜਿਹੜੀ 25-26 ਲੀਟਰ ਦੁੱਧ ਤੇ ਆ ਇਸ ਟਾਈਮ, ਸੂਈ ਨੂੰ ਹੋ ਗਏ 2 ਮਹੀਨੇ। ਤੇ ਬਾਪੂ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ?
ਪਿੰਡ ਨਾਰਾ ਜੀ ਸਾਡਾ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ ਜੀ।
ਜ਼ਿਲ੍ਹਾ ਮਾਨਸਾ ਨਾ? ਹਰਿਆਣੇ ਦਾ ਜਮਾਂ ਬਾਰਡਰ ਆ।
ਹਾਂਜੀ, ਹੈ ਪੰਜਾਬ 'ਚ, ਹਰਿਆਣੇ ਦੇ ਬਾਰਡਰ ਤੇ ਹੈ।
ਠੀਕ ਆ ਗੱਲ। ਤੇ ਹੁਣ ਮੱਝ ਬਾਰੇ ਦੱਸ ਮਾੜਾ ਜਿਹਾ, ਕੀ ਰਿਕਾਰਡ ਆ ਮੱਝ ਦਾ, ਕਿੰਨਵੇਂ ਸੂਏ ਆ?
ਮੱਝ ਜੀ ਤੀਜੇ ਸੂਏ ਆ ਹੁਣ।
ਤੀਜੇ ਸੂਏ ਆ ਹੈ?
ਹਾਂਜੀ।
ਠੀਕ ਆ। ਇਹ ਲਿਆਂਦੀ ਕਿੱਥੋਂ ਸੀ ਤੁਸੀਂ?
ਇਹ ਲਿਆਂਦੀ ਹਰਿਆਣੇ 'ਚੋਂ ਲਿਆਂਦੀ, ਹਿਸਾਰ ਕੰਨੀਓ ਜੀ।
ਠੀਕ ਹੈ।
ਹਾਂਜੀ, ਬੰਦ ਮਦੋਰੇ ਪਿੰਡ ਹੈ ਉੱਥੇ ਜੀ।
ਉੱਥੋਂ ਕੀ ਰਿਕਾਰਡ ਦੇਖ ਕੇ ਲਿਆਂਦੀ ਸੀ, ਕਿੰਨਵੇਂ ਸੂਏ ਲਿਆਂਦੀ ਸੀ?
ਉਹ ਯੂਨੀਵਰਸਿਟੀ 'ਚ ਉੱਥੇ ਗਈ ਸੀ ਨਾਮ ਤੇ ਸਾਰ, ਉੱਥੋਂ ਲਿਆਂਦੀ ਸੀ ਇਹ ਮੈਂ।
ਅੱਛਾ, ਉੱਥੇ ਕਿੰਨਾ ਦੁੱਧ?
ਇਹ ਇੱਥੇ 21 ਕਿਲੋ 700 ਗ੍ਰਾਮ ਦੁੱਧ ਕੱਢਿਆ ਮੈਂ ਹਾਂਜੀ, ਉਹ ਸਰਟੀਫਿਕੇਟ ਸਾਨੂੰ ਦਿੱਤਾ ਉਹਨੇ।
ਉੱਥੇ? ਠੀਕ ਹੈ। ਤੇ ਹੁਣ ਜਦੋਂ ਧਨੌਲੇ ਚ ਬਾਈ ਹੋਈ ਸੀ ਉਦੋਂ ਕਿੰਨਾ ਕੱਢਿਆ ਸੀ?
ਉਦੋਂ ਤਾਂ ਮੈਨੂੰ ਲੱਗਦਾ ਇਹ ਸਾਢੇ ਬਾਈ ਬਾਈ ਕਿਤੇ ਰਹਿ ਗਈ ਸੀਗੀ, 22,700 ਤੇ ਪਤਾ ਨਹੀਂ।
ਅੱਛਾ, ਤੇ ਘਰੇ ਦੇ ਦਿੰਦੀ ਆ 25-26 ਲੀਟਰ?
ਘਰੇ 26 ਦੇ ਦਿੰਦੀ, ਉੱਥੇ ਜਾ ਕੇ ਮੈਂ ਇਹਨੇ ਦੁੱਧ ਪਾਣੀ ਨਹੀਂ ਪੀਤਾ ਇਹਨੇ ਤੇ ਦਲੀਆ ਨਹੀਂ ਖਾਧਾ।
ਠੀਕ ਹੈ।
ਫਿਰ ਇੱਥੋਂ ਤੀਜੇ ਦਿਨ ਪਾਣੀ ਗਿਆ, ਫਿਰ ਮੈਂ ਇਹਨੇ ਪਾਣੀ ਪੀਤਾ, ਫਿਰ ਜਾ ਕੇ ਦੁੱਧ ਤੇ ਆਈ ਮੈਂ।
ਦੁੱਧ ਤੇ ਆਈ।
ਹਾਂ,
ਠੀਕ ਹੈ। ਤੇ ਨੰਬਰ ਕਿੰਨਵਾਂ ਚੱਕਿਆ ਨੇ?
ਚੌਥਾ ਨੰਬਰ ਹੈ ਜੀ ਇਹਦਾ।
ਚੌਥਾ ਨੰਬਰ ਚੱਕਿਆ। ਤੇ ਬਾਕੀ ਗੱਲ ਆਪਾਂ ਸੀਰੇ ਨਾਲ ਕਰਾਉਂਦੇ ਹਾਂ, ਕਿਉਂਕਿ ਇਹਨੇ ਮੱਝ ਦਾ ਕੱਟਾ ਖਰੀਦਿਆ। ਤੇ ਸੀਰੇ ਕੀ ਵੀ ਰਿਕਾਰਡ ਦੇਖ ਕੇ ਮੱਝ ਦਾ ਕੱਟਾ ਖਰੀਦਿਆ ਹਨਾ?
ਹਾਂ ਬਾਈ, ਇਹਦਾ ਪਹਿਲੇ ਸੂਏ HLB ਦਾ ਮੱਝ ਦਾ ਰਿਕਾਰਡ ਸੀਗਾ 21 ਕੁਛ ਸੀਗਾ। ਠੀਕ ਹੈ ਨਾ। ਦੂਜੇ ਸੂਏ ਇਹਨਾਂ ਕੋਲੇ ਘਰੇ ਇਹਨੇ 23 ਕਿਲੋ ਕੱਢਿਆ ਗਾ, ਇਹਨਾਂ ਨੇ ਕੋਈ ਉਦੋਂ ਚਬਾਈ ਨਹੀਂ ਕਰਾਈ।
ਠੀਕ ਹੈ।
ਠੀਕ ਹੈ ਨਾ। ਉਹ ਸੂਏ ਦਾ ਕੱਟਾ ਸੀਗਾ ਇਹ ਆਪ HLDB ਦਾ 4000 ਪਲੱਸ ਦਾ ਗਾ। ਤੇ ਅਗਲੀ ਵਾਰੀ ਹੁਣ ਐਤਕੀ ਇਹਨੇ ਤੀਜੇ ਸੂਏ 'ਚ ਘਰ ਦਾ ਹੈਗਾ 26 ਕਿਲੋ ਦੁੱਧ।
ਅੱਛਾ।
ਠੀਕ ਹੈ ਨਾ। ਆਪਣੇ ਧਨੌਲੇ ਮੇਲਾ ਹੋਇਆ ਸੀਗਾ, ਉੱਥੇ ਇਹਨੇ 21 ਕਿਲੋ 21 ਕਿਲੋ 700 ਗ੍ਰਾਮ
22 ਕਿਲੋ 700 ਗ੍ਰਾਮ
700 ਗ੍ਰਾਮ
ਚਵਾਈ ਕਰਾਇਆ। ਉੱਥੇ ਮੈਂ ਹੀਟ 'ਚ ਆ ਗਈ ਸੀ ਥੋੜ੍ਹੀ ਜਿਹੀ, ਮੰਨ ਕੇ ਚੱਲ ਵੀ ਜਾ ਕੇ ਮੈਂ ਪਹਿਲੀ ਵਾਰ, ਬੰਦੇ ਨਵੇਂ ਸੀਗੇ, ਤਜਰਬਾ ਘੱਟ ਸੀਗਾ। ਤੇ ਉਹ ਮੈਂ ਨੇ ਉੱਥੇ ਵੀ ਚੱਲ ਵਧੀਆ ਦੁੱਧ ਕਰਾਇਆ। ਹੁਣ ਇਹਨਾਂ ਨੂੰ ਇਹੀ ਕਿਹਾ ਵੀ ਹੁਣ ਥੋੜ੍ਹੇ ਦਿਨਾਂ ਤੱਕ ਮੈਂ ਇਹਦੀ ਲੈਬ ਚਵਾਈ ਕਰਾ ਕੇ ਇਹਦਾ ਦੁੱਧ ਦੁਬਾਰੇ ਨਵਾਂ ਰਿਕਾਰਡ, ਠੀਕ ਹੈ ਨਾ, ਬਣਾਉਣਾ ਗਾ ਲੈਬ ਚਵਾਈ ਦੇ ਵਿੱਚ।
ਠੀਕ ਹੈ, ਨਾ ਤੁਸੀਂ ਜਿਵੇਂ ਹੁਣ ਮੁਕਾਬਲੇ ਤੇ ਲੈ ਕੇ ਗਏ ਸੀ ਤਾਂ ਤੁਹਾਨੂੰ ਵੀ ਇੰਨਾ ਪਤਾ ਨਹੀਂ ਸੀਗਾ ਮੁਕਾਬਲੇ ਬਾਰੇ?
ਨਾ ਜੀ, ਸਾਨੂੰ ਇਹ ਤਾਂ ਨਵੇਂ ਬੰਦੇ ਆ, ਸਾਨੂੰ ਕੀ ਪਤਾ, ਦੇਸੀ ਬੰਦੇ ਆ ਅਸੀਂ।
ਅੱਛਾ, ਠੀਕ ਹੈ।
ਹਾਂਜੀ, ਐਵੇਂ ਹੀ ਲੈ ਗਏ ਬਸ, ਜਿਵੇਂ ਆਪਣਾ ਊਂ ਹੀ ਮੰਡੀ ਚ ਲਿਆਉਂਦੇ ਹੁੰਦੇ।
ਤੁਸੀਂ ਤਾਂ ਐਵੇਂ ਹੀ ਲੈ ਗਏ ਜਿਵੇਂ ਆਪਾਂ ਊਂ ਮੰਡੀ ਤੇ ਲੈ ਕੇ ਜਾਂਦੇ ਹੁੰਦੇ ਆ। ਠੀਕ ਹੈ।
ਉੱਥੇ ਜਾ ਕੇ ਫਿਰ ਇੱਕੇ ਥਾਂ ਮੈਂ ਖੜੀ ਰਹੀ, ਸਾਨੂੰ ਪਤਾ ਨਹੀਂ ਸੀ। ਜੇ ਮੈਂ ਇਹਨੂੰ ਅਸੀਂ ਰੋਜ਼ ਤੜਕੇ ਨਵਾਉਣੇ ਆ 7 ਵਜੇ।
ਅੱਛਾ, ਠੰਡ 'ਚ?
ਇੰਨੀ ਠੰਡ ਦੇ ਵਿੱਚ ਹੁਣ, ਹਾਂ, ਡੇਲੀ।
ਹਾਂ, ਠੰਡ ਵਿੱਚ ਹੁਣ ਨਵਾਈਆਂ ਤੜਕੇ 7 ਵਜੇ, ਤੇ ਮੈਂ ਸਾਡੀ ਕਿਲੋ ਦੋ ਤੋਂ ਵੀ ਵੱਧ ਜਾਂਦੀ ਹੈ।
ਠੀਕ ਆ। ਵੀ ਉੱਥੇ ਜਦੋਂ ਨਮਾਈ ਨਹੀਂ ਤਾਂ ਕਰਕੇ।
ਉੱਥੇ ਤਾਂ ਨਵਾਉਣ ਨਹੀਂ ਦਿੱਤੀ, ਬੰਨੀ ਇੱਕੇ ਥਾਂ ਹੀ ਬੰਨੀ ਰਹੀ ਮੈਂ।
ਹਾਂ, ਨਾ ਤੁਸੀਂ ਕੀ ਸੋਚ ਕੇ ਗਏ ਸੀ ਮੇਲੇ 'ਚ ਵੀ ਐਂ ਮੱਝ ਖੁੱਲੀ ਫਿਰਦੀ ਰਿਹਾ ਕਰੂਗੀ, ਵੀ ਨਵਾ ਦਿਆ ਕਰਾਂਗੇ?
ਤੇ ਮੈਂ ਹਾਂ, ਅਸੀਂ ਆਖਿਆ ਨਵਾਇਆ ਕਰਾਂਗੇ ਬਾਹਰ ਡਿੱਗੀ ਡੁੱਗੀ ਤੇ ਭੈਣ ਨਾਲ 2 ਕਿਲੋ ਦੁੱਧ ਤਾਂ ਆਪਣੀ ਊਂ ਹੀ ਦੇ ਦਿਆ ਕਰੂਗੀ।
ਠੀਕ ਹੈ। ਤੇ ਹੁਣ ਇਹਨੂੰ ਖੁਰਾਕ ਕਿੰਨੀ ਪਾਉਂਦੇ ਉਹਨੂੰ?
ਸਾਰੇ ਦਿਨ ਹੀ ਮਾਲਸ਼ਾਂ ਮੁਲਸ਼ ਹੈ। ਉਹ ਖੁਰਾਕ ਕਿਹੜੀ ਪਾਉਣੀ ਯਾਰ, ਮੇਰੇ ਪਾਠੇ 'ਚ ਲੀੜਿਆ ਬੁੜੇ ਬੰਦੇ ਤੇ ਕੋਈ ਮੈਂ ਤੋਂ ਖੁਰਾਕ ਪੈਂਦੀ ਹੈ?
ਨਾ ਤਾਂ ਵੀ 10 ਕੁਛ ਤਾਂ ਪਾਉਂਦੀ ਹੋਵੇਗਾ।
ਖੁਰਾਕ ਪਾਉਣੇ ਆ, ਹੁੰਦਾ 6-7 ਕਿਲੋ ਦਾਣਾ।
ਦਾਣਾ ਹੁੰਦਾ?
ਹਾਂ, ਦੋਨਾਂ ਟਾਈਮਾਂ ਦਾ।
ਦਾਣਾ ਘਰ ਦੀ ਆ ਕਿ ਕੋਈ ਫੀਡ ਫੂਡ ਵਰਤਦੇ ਹੋ?
ਹਾਂ, ਜੇ ਘਰ ਦਾ ਅਸੀਂ ਨਾ ਫੀਡ ਨਹੀਂ ਪਾਉਂਦੇ ਅਸੀਂ।
ਅੱਛਾ।
ਇਹ ਬਣੌਲੇ ਤੇ ਵੜੇਵੇਂ ਦੀ ਖਲ ਤੇ ਛੋਲਿਆਂ ਦੀ ਦਾਲ ਤੇ ਮੇਥੇ।
ਹਾਂ, ਠੀਕ ਹੈ, ਬਸ ਇਹ ਚੀਜ਼ ਚਾਰ ਪੰਜ ਚੀਜ਼ਾਂ ਨਾਲ ਹੀ।
ਤੇ ਦਲੀਆ, ਕਣਕ ਦਾ ਦਲੀਆ, ਬਸ ਇਹੀ ਪਾਉਂਦੇ।
ਠੀਕ ਹੈ, ਜੇ ਕੋਈ ਇਹਨੂੰ ਫੀਡ ਫੂਡ ਪਾਈ ਜਾਵੇ ਫਿਰ ਹੋਰ ਵੀ ਵੱਧ ਜੂ?
ਵਾਧੂ ਵੀ ਵਧੂ, ਕਿਉਂ ਨਾ, ਇਹਨੂੰ 2 ਕਿਲੋ ਦੁੱਧ ਦਾਣਾ ਹੀ ਵਧਾ ਲੈਣ ਦੀ, ਉਹਦੇ ਨਾਲ ਹੀ ਜਾਊ ਤੜਕੇ।
ਹੂੰ। ਅੱਛਾ, ਉਹਦੇ ਨਾਲ। ਠੀਕ ਆ ਗੱਲ ਫਿਰ ਤਾਂ। ਲੈ ਫਿਰ ਗਾਹਾਂ ਨੂੰ ਹੁਣ ਇਹਦੀ ਲੈਬ ਚ ਬਾਈ ਕਰਾ ਕੇ
ਕਰਾ ਦਿਆਂਗੇ।
ਨਵਾਂ ਰਿਕਾਰਡ ਬਣਾਉਣੇ ਹੁਣ ਇਹਦਾ ਹਾਂ।
ਫੇਰ ਰਿਕਾਰਡ ਬਣਾਉਂਦੇ ਆ ਵੀ ਇੱਕ ਕਿਸਾਨ ਦੇ ਘਰੋਂ ਹਨਾ ਮੱਝ।
ਹਾਂਜੀ, ਨਵਾਂ
ਫਿਰ ਉਹ ਮੈਨੂੰ ਲੱਗਦਾ ਇਹ ਬੰਦੇ ਵੀ ਹੈ ਨਹੀਂ ਹਨਾ ਚਵਾਈਆਂ ਚਬੂਈਆਂ ਕਰਾਉਣ ਵਾਲੇ ਲੈਬ ਵਾਲੇ, ਇਹਨਾਂ ਨੂੰ ਪਤਾ ਨਹੀਂ।
ਇਹਨਾਂ ਨੂੰ ਪਤਾ ਨਹੀਂ ਸੀ ਨਾ ਪਹਿਲੀ ਵਾਰ। ਹੁਣ ਮੈਂ ਇਹਦਾ ਮੰਨ ਕੇ ਚੱਲੋ ਵੀ ਮੇਲੇ ਤੇ ਲੈ ਕੇ ਗਏ ਨੇ ਇਹਨਾਂ ਨੂੰ, ਜ਼ਿਆਦਾ ਤੌਰ ਤੇ ਜਦੋਂ ਮੇਲੇ ਤੇ ਗਏ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਹੂੰ। ਹਾਂ।
ਹੁਣ ਇਹ ਪਹਿਲੇ ਸੂਏ ਤੇ 8 ਕਿਲੋ ਤੋਂ ਡਰਾਈ ਕਰੀ ਆ, ਦੂਜੇ ਸੂਏ ਮੈਂ 2-2.5 ਮਹੀਨੇ ਰਹਿੰਦੇ 10 ਕਿਲੋ ਤੋਂ ਡਰਾਈ ਕਰੀ ਆ।
ਹੂੰ।
ਠੀਕ ਹੈ ਨਾ, ਮੈਂ ਤਾਂ ਇਹਨਾਂ ਨੂੰ ਕਹਿਣਾ ਵੀ ਇਹਦੇ ਮੈਂ ਦੀਆਂ 2-3 ਚਵਾਈਆਂ ਲੰਮੇ ਟਾਈਮ ਤੱਕ ਹੋਣ, ਠੀਕ ਹੈ ਨਾ, ਵਧੀਆ ਮੈਂ ਦਾ ਵਧੀਆ ਰਿਕਾਰਡ ਬਣ ਜੇ ਪੂਰਾ ਹਨਾ, ਪੂਰੇ ਸੂਏ ਦਾ ਹਨਾ।
ਅੱਛਾ। ਹੂੰ। ਹਾਂ, ਸਹੀ ਗੱਲ ਆ।
ਤੇ ਬਾਕੀ ਹਾਂ, ਬਾਕੀ ਆਪਣੇ ਨਾਲ ਹੁਣ ਹੈਗੇ ਨੇ ਕਿ ਮੈਂ ਦਾ ਬਈ ਵਧੀਆ ਚੰਗਾ ਰਿਕਾਰਡ ਬਣਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ।
ਹੂੰ ਹੂੰ ਹੂੰ।
ਇਹ ਮੈਂ ਦੇ ਜਿਹੜੇ ਬੱਚੇ ਨੇਗੇ, ਠੀਕ ਹੈ ਨਾ, ਤੇ ਵਧੀਆ ਆਉਣਗੇ ਹਨਾ, ਤੇ ਤਾਂ ਕਰਕੇ ਇਹਨਾਂ ਨੂੰ ਆਪਾਂ
ਆਉਣਗੇ। ਤੇ ਜਿਹੜੀ ਬਾਪੂ ਉਹ ਮੱਝ ਖੜੀ ਇੱਕ, ਉਹਦੇ ਬਾਰੇ ਵੀ ਦੱਸਦੀ ਹੁਣ, ਇਹ ਤਾਂ ਦੱਸ ਹੀ ਦਿੱਤਾ।
ਚੰਗੀ ਨਸਲ ਦਾ ਕੋਈ ਟੀਕਾ ਧਰਾਵਾਂ। ਉਹਦੇ ਮੱਝ ਜੀ, ਉਹਦੇ ਥੱਲੇ ਹੁਣ 10 ਕਿਲੋ ਟਾਈਮ ਦਾ ਦੁੱਧ ਆ, 10.5 ਕਿਲੋ।
ਅੱਛਾ, ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਤੇ ਮੈਂ ਹਾਂ ਮਿਲਦੀ ਹੁਣ ਇੱਕ ਟਾਈਮ ਹੀ, ਉਹ 5 5.5 ਮਹੀਨਿਆਂ ਦੀ ਗੱਭਣ ਆ ਹੁਣ। ਹਾਂ, ਉਹ ਵੀ ਚੰਗੀ ਆ ਮੈਂ, ਉਹ 20 ਕਿਲੋ ਦੁੱਧ ਕੱਢਦੀ ਹੈ।
ਅੱਛਾ, ਉਹ ਵੀ ਚੰਗੀ ਆ। ਉਹ ਕਿੰਨਾ ਦੇ ਦਿੰਦੀ ਆ ਪੀਕ ਤੇ? ਪੀਕ ਤੇ 20 ਕਿਲੋ
ਨਹੀਂ 20 ਬਸ, ਇਦੋਂ ਵੱਧ ਨਹੀਂ, ਐਵੇਂ ਕੱਢਿਆ ਸੀ, ਇੰਨਾ ਹੀ ਕੱਢਦੇ ਆ ਉਹਦੇ।
ਇੰਨਾ ਕੀ ਕੱਢਦੀਆਂ ਹੈ। ਠੀਕ ਹੈ, ਲੈ ਵੀ ਸ਼ੀਰੇ ਖੋਲ ਕੱਟਾ, ਚੱਲੀਏ ਪਿੰਡ ਆਪਾਂ ਵੀ, ਆਪਾਂ ਨੂੰ ਵੀ ਹਨੇਰਾ ਹੋਊ। ਠੀਕ ਹੈ ਜੀ ਬਾਪੂ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।